ਲਓ ਜੀ, ਆਪਾਂ ਕਰਨ ਲੱਗੇ ਹਾਂ ਬ੍ਰੇਕਫਾਸਟ ਮੂਲੀਆਂ ਤੇ ਮੇਥਿਆਂ ਵਾਲੀਆਂ ਰੋਟੀਆਂ ਦੇ ਨਾਲ। ਆ ਜਾਓ ਜੀ, ਤੁਸੀਂ ਵੀ ਛਕ ਲਓ। ਦੇਸੀ ਘਿਓ ਦੇ ਨਾਲ। ਐਨ ਰੜ ਰੜ ਕੇ ਖਾਓ ਜੀ। ਰੜੀ ਰੜੀ ਨਾ ਬੜੀ ਸਵਾਦ ਟੇਸਟੀ ਲੱਗਦੀ ਹੈ ਪੂਰੀ ਰੜ ਕੇ ਖਾਧੀ ਹੋਈ। ਮੈਂ ਤਾਂ ਰੜ ਕੇ ਖਾਂਦੀ ਹੁੰਦੀ ਹਾਂ ਪੂਰੀ। ਦੱਸਿਓ ਜੀ ਕੌਣ ਇੱਦਾਂ ਰੜ ਰੜ ਕੇ ਰੋਟੀਆਂ ਖਾਂਦਾ ਮੇਥਿਆਂ ਵਾਲੀਆਂ। ਲਓ ਜੀ, ਆਪਾਂ ਹੁਣ ਰੱਖਦੇ ਹਾਂ ਅਚਾਰ ਔਲੇ ਦਾ ਤੇ ਨਾਲ ਮੱਖਣ। ਲਓ ਜੀ, ਆਪਾਂ ਨੇ ਰੱਖ ਲਿਆ ਨਾਲ ਔਲੇ ਦਾ ਅਚਾਰ, ਆਮਲੇ ਦਾ, ਔਲੇ ਵੀ ਕਹਿੰਦੇ ਆ ਪਿੰਡਾਂ 'ਚ, ਆਮਲੇ, ਆਮਲਾ ਮਤਲਬ ਆਮਲੇ ਦਾ ਅਚਾਰ। ਦੇਖੋ ਜੀ, ਤੇ ਰੜ ਰੜ ਕੇ ਰੋਟੀਆਂ ਮੱਖਣ ਦੇ ਨਾਲ ਆਪਾਂ ਖਾਵਾਂਗੇ ਤੇ ਇੱਦਾਂ ਹੀ ਬੜਾ ਟੇਸਟੀ ਲੱਗਦਾ। ਦੱਸਿਓ ਜੀ ਕਿਹਨਾਂ ਕਿਹਨਾਂ ਨੇ ਮੇਥੇ ਵਾਲੀਆਂ ਰੋਟੀਆਂ ਬਣਾ ਲਈਆਂ ਨੇ? ਤੇ ਆਪਾਂ ਤਾਂ ਬਣਾ ਲਈਆਂ ਨੇ ਜੀ ਮੇਥੇ ਦੇ ਵਿੱਚ ਉਹ ਪਾ ਕੇ ਆਪਣੇ ਮੂਲੀ ਤੇ ਮੇਥਿਆਂ ਵਾਲੀਆਂ। ਆਓ ਜੀ ਸਾਰੇ ਜਣੇ ਛਕ ਲਓ ਜੀ ਪ੍ਰਸ਼ਾਦਾ। ਚਲੋ ਜੀ, ਆਪਾਂ ਹੁਣ ਲੱਗੇ ਹਾਂ ਖਾਣ। ਆਹ ਦੇਖੋ ਜੀ, ਮੈਂ ਨਾ ਇੱਕ ਆਹ ਚੀਜ਼ ਲੈ ਕੇ ਆਂਦੀ ਆ, ਮੈਨੂੰ ਬੜੀ ਸੋਹਣੀ ਲੱਗੀ ਇਹ।
ਦੱਸਿਓ, ਸੋਹਣੀ ਹੈ ਜੀ ਇਹ। ਇਹਦੇ ਵਿੱਚ ਮੈਨੂੰ ਲੱਡੂ ਪਿਆ, ਲੱਡੂ ਪਿਆ ਵਿੱਚ ਇਹਦੇ। ਮੈਨੂੰ ਬੜੀ ਪਿਆਰੀ ਲੱਗੀ ਇਹ ਛੁਟਕੂ ਜੀ, ਬੜੀ ਸੋਹਣੀ ਲੱਗੀ ਚੀਜ਼ ਇਹ ਤੇ ਮੈਂ ਲੈ ਲਈ ਇਹ। ਬਹੁਤ ਸੋਹਣੀ ਲੱਗਦੀ ਆ। ਹਾਂ, ਦੇਖੋ ਜੀ, ਢੱਕਣ ਵੀ ਐਨ ਪ੍ਰੋਪਰ ਆ ਜਾਂਦਾ ਇਹਦੇ ਉੱਪਰ। ਬਹੁਤ ਸੋਹਣੀ ਲੱਗੀ। ਇੱਕ ਮੈਂ ਲੈ ਕੇ ਆਈ ਹਾਂ ਕੁੱਕਰ। ਕੁੱਕਰ ਵੀ ਤੁਹਾਨੂੰ ਦਿਖਾਉਣੀ ਆ। ਛੋਟਾ ਜਿਹਾ ਕੁੱਕਰ ਲੈ ਕੇ ਆਈ ਹਾਂ ਤੇ ਇੱਕ ਮੈਂ ਆਹ ਲੈ ਕੇ ਆਈ ਹਾਂ, ਇੱਕ ਛੋਟਾ ਜਿਹਾ ਕੁੱਕਰ ਆ, ਉਹ ਵੀ ਮੈਂ ਦਿਖਾਉਣੀ ਆ ਤੁਹਾਨੂੰ। ਤੇ ਮੇਰਾ ਪ੍ਰਸ਼ਾਦਾ ਵੀ ਠੰਡਾ ਹੋ ਜਾਣਾ। ਪਹਿਲਾਂ ਮੈਂ ਪ੍ਰਸ਼ਾਦਾ ਛਕ ਲਵਾਂ, ਫਿਰ ਤੁਹਾਨੂੰ ਕੁੱਕਰ ਵੀ ਦਿਖਾਉਣੀ ਆ। ਲਓ ਜੀ, ਪ੍ਰਸ਼ਾਦਾ ਆਪਾਂ ਨੇ ਛਕ ਲਿਆ ਤੇ ਆਹ ਦੇਖੋ ਜੀ, ਆਹ ਕੁੱਕਰ ਹੈ ਤੇ ਆਹ ਉਹ ਹੈ। ਆਪਾਂ ਇਹ ਦੋ ਚੀਜ਼ਾਂ ਲੈ ਕੇ ਆਏ ਹਾਂ। ਇਹ ਛੋਟਾ ਜਿਹਾ ਕੁੱਕਰ ਲੈ ਕੇ ਆਂਦਾ ਤੇ ਇੱਕ ਆਹ ਲੈ ਕੇ ਆਂਦਾ ਜੀ। ਤੇ ਆਹ ਆਪਣੇ ਕੋਲ ਛੁਟਕੂ ਜਿਹਾ ਕੁੱਕਰ ਆ। ਆਪਾਂ ਇਹਨੂੰ ਇੱਧਰ ਰੱਖਦੇ ਹਾਂ ਤੇ ਇਹਨੂੰ ਇੱਧਰ ਰੱਖ ਕੇ ਦਿਖਾਉਂਦੇ ਹਾਂ। ਇੱਥੋਂ ਵਧੀਆ ਆਉਂਦੀ ਹੈ ਵੀਡੀਓ। ਲਓ ਜੀ, ਆਪਾਂ ਆਹ ਦੋ ਚੀਜ਼ਾਂ ਲੈ ਕੇ ਆਏ ਹਾਂ। ਦੱਸਿਓ ਜੀ, ਵਧੀਆ ਲੱਗੀਆਂ ਤੁਹਾਨੂੰ? ਮੈਨੂੰ ਬੜਾ ਸੋਹਣਾ ਲੱਗਿਆ ਆਹ, ਮੈਨੂੰ ਜ਼ਿਆਦਾ ਸੋਹਣਾ ਲੱਗਿਆ ਛੋਟਾ ਜਿਹਾ। ਤੇ ਇਹਦੇ ਨਾਲ ਮਤਲਬ ਜੇ ਆਪਣੇ ਦਾਲ ਦੂਲ ਉਹ ਹੁੰਦੀ ਆ, ਗਿਰਦੀ ਆ ਤੇ ਬਾਹਰ ਨਹੀਂ ਆਉਂਦੀ ਹੈਗੀ। ਇਹਦੇ ਆਹ ਇੱਧਰ ਬਣਿਆ ਹੋਇਆ, ਦੇਖੋ, ਇਹਦੇ ਸਾਈਡ ਦੇ ਉੱਪਰ ਹੀ ਨਾ ਇੱਦਾਂ ਹੋ ਕੇ ਜੇ ਦਾਲ ਆਪਾਂ ਉਬਲਦੀ ਵੀ ਆ ਤਾਂ ਸਾਈਡ ਹੋ ਕੇ ਵਿੱਚੇ ਚਲੇ ਜਾਂਦੀ ਆ, ਬਾਹਰ ਨਹੀਂ ਇਹ ਨਿਕਲਦੀ ਹੈਗੀ ਕੁੱਕਰ ਦੇ ਵਿੱਚੋਂ। ਜਿਵੇਂ ਉਹ ਕਈ ਵਾਰ ਆਪਣੀ ਉਬਲ ਨਹੀਂ ਜਾਂਦੀ ਹੈਗੀ ਦਾਲ, ਕਈ ਵਾਰ ਪਾਣੀ ਪੂਣੀ ਜ਼ਿਆਦਾ ਪੈ ਜਾਵੇ ਤੇ ਆਪਣੀ ਬਾਹਰ ਕਈ ਵਾਰ ਆ ਜਾਂਦੀ ਆ। ਇਸ ਕਰਕੇ ਨਾ ਇਹਦੇ ਆਹ ਉੱਪਰ ਇਹ ਚੀਜ਼ ਲੱਗੀ ਹੋਈ ਆ, ਇਹਦੇ ਵਿੱਚ ਹੀ ਰਹਿਣਾ ਜੋ ਜਿਹੜਾ ਵੀ ਕੁਛ ਹੋਊਗਾ, ਉਬਲੀ ਹੋਈ ਦਾਲ ਦੂਲ ਦਾ ਪਾਣੀ ਜੋ ਵੀ ਬਾਹਰ ਨਿਕਲੂਗਾ, ਉੱਪਰ ਹੀ ਰਹਿਣਾ। ਤੇ ਫਿਰ ਇੱਦਾਂ ਇੱਧਰ ਹੋ ਹੋ ਕੇ, ਹੋ ਹੋ ਕੇ ਆਹ ਉਰੇ ਬਣੀ ਹੋਈ ਆ, ਇੱਥੇ ਕੱਟ ਹੈ, ਇੱਥੇ ਕੱਟ ਦੇ ਵਿੱਚ ਜਾ ਕੇ ਇਹਦੇ ਵਿੱਚ ਹੀ ਚਲੇ ਜਾਣਾ, ਮਤਲਬ ਬਾਹਰ ਨਹੀਂ ਨਿਕਲਦਾ ਹੈਗਾ। ਇਸ ਕਰਕੇ ਮੈਨੂੰ ਵਧੀਆ ਲੱਗਿਆ ਕਿ ਕਈ ਵਾਰ ਮਤਲਬ ਬਾਹਰ ਗੈਸ ਦੇ ਉੱਪਰ ਵੀ ਆ ਜਾਂਦਾ, ਕਈ ਵਾਰ ਆਪਣਾ ਧਿਆਨ ਨਾ ਹੋਵੇ। ਵੈਸੇ ਤਾਂ ਚਲੋ ਆਪਾਂ ਹਰ ਇੱਕ ਚੀਜ਼ ਧਿਆਨ ਨਾਲੇ ਬਣਾਉਂਦੇ ਹਾਂ, ਪਰ ਕਈ ਵਾਰ ਹੋ ਜਾਂਦਾ, ਨਿਕਲ ਜਾਂਦੀ ਹੈ ਬਾਹਰ ਦਾਲ। ਤੇ ਇਸ ਕਰਕੇ ਮੈਨੂੰ ਸੋਹਣਾ ਲੱਗਿਆ ਦੋਏ ਚੀਜ਼ਾਂ ਤੇ ਮੈਂ ਇਹ ਲੈ ਆਂਦੀ ਹਾਂ। ਤੇ ਤੁਸੀਂ ਵੀ ਦੱਸਿਓ ਕਿਵੇਂ ਲੱਗੀਆਂ ਇਹ, ਸੋਹਣੀਆਂ ਨੇ।
ਚਲੋ ਜੀ, ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you video watching ਕਰਨ ਲਈ ਅਤੇ ਇੰਨਾ ਪਿਆਰ ਦੇਣ ਲਈ। ਅਤੇ ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਅਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਪਰਮਾਤਮਾ ਤੰਦਰੁਸਤੀਆਂ ਦੇਵੇ ਜੀ ਸਾਰਿਆਂ ਨੂੰ ਅਤੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਤੁਸੀਂ ਖੁਸ਼ ਰਹੋ, ਜੋ ਤੁਹਾਡੇ ਸੁਪਨੇ ਨੇ ਉਹ ਤੁਹਾਡੇ ਪੂਰੇ ਹੋਣ ਅਤੇ ਹਮੇਸ਼ਾ ਖੁਸ਼ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।